ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹਿਮਾਚਲ ਵਿੱਚ ਬਦਰੀਨਾਥ ਦੇ ਕੋਲ ਇੱਕ ਪਹਾੜ ਹੈ, ਜਿਸ ਦੀਆਂ ਉੱਚੀਆਂ ਉੱਚੀਆਂ ਸੱਤ ਚੋਟੀਆਂ ਹਨ, ਜਿਸ ਨੂੰ ਸਪਤ ਸਰੰਗ ਕਹਿੰਦੇ ਹਨ। ਸਪਤ ਸਰੰਗ ਦੀ ਇੱਕ ਚੋਟੀ ਤੇ dusht daman ਜੀ ਆਪਣੀ ਸੁਰਤ ਨੂੰ ਪ੍ਰਭੂ ਜੀ ਦੇ ਚਰਨ ਕਮਲਾਂ ਨਾਲ ਜੋੜ ਕੇ ਤਪੱਸਿਆ ਕਰ ਰਹੇ ਸਨ। dusht daman ਜੀ ਨੇ ਸੱਤ ਯੁੱਗਾਂ ਤੋਂ ਤਪੱਸਿਆ ਸ਼ੁਰੂ ਕੀਤੀ। ਤਪ ਕਰਦੇ ਕਰਦੇ ਤਿੰਨ ਯੁੱਗ ਬੀਤ ਗਏ ਤੇ ਕਲਯੁੱਗ ਦੇ 5000 ਸਾਲ ਬੀਤ ਗਏ। ਇਤਨੀ ਘੋਰ ਤਪੱਸਿਆ ਕੀਤੀ ਕਿ ਆਪ ਜੀ ਦੇ ਮਸਤਕ ਤੋਂ ਤਪ ਦਾ ਤੇਜ ਨਿਕਲ ਨਿਕਲ ਕੇ ਸਾਰੇ ਪਾਸੇ ਫੈਲ ਗਿਆ। ਫਿਰ ਆਕਾਸ਼ ਵਿੱਚ ਇੰਦਰ ਲੋਕ ਤੱਕ ਜਾ ਪਹੁੰਚਿਆ। ਰਾਜਾ ਇੰਦਰ ਸਮੇਤ ਸਾਰੇ ਦੇਵਤਾ ਇਕੱਠੇ ਹੋ ਕੇ ਬ੍ਰਹਮਾ ਜੀ ਕੋਲ ਗਏ ਤੇ ਬੇਨਤੀ ਕੀਤੀ ਕਿ ਹੇ ਬ੍ਰਹਮ ਪਿਤਾ ਜੀ, ਇਹ ਕੌਣ ਇਤਨੀ ਕਠਿਨ ਤਪੱਸਿਆ ਕਰ ਰਿਹਾ ਹੈ ਜਿਸ ਦਾ ਤੇਜ ਸਵਰਗ ਤੱਕ ਆ ਪਹੁੰਚਿਆ ਹੈ? ਅਸੀਂ ਦੇਵਤੇ ਇਸ ਨੂੰ ਸਹਾਰ ਨਹੀਂ ਸਕਦੇ। ਕਿਰਪਾ ਕਰਕੇ ਆਪ ਜੀ ਸਾਡੀ ਇਸ ਦੁਵਿਧਾ ਨੂੰ ਹਟਾਓ ਤਾਂ ਕਿ ਅਸੀਂ ਪਹਿਲਾਂ ਵਾਂਗ ਸੁੱਖ ਤੇ ਸ਼ਾਂਤ ਜੀਵਨ ਬਿਤਾ ਸਕੀਏ। ਤਦ ਬ੍ਰਹਮਾ ਜੀ ਨੇ ਕਿਹਾ, ਹੇ ਦੇਵਤਿਓ, ਚਿੰਤਾ ਨਾ ਕਰੋ। ਤਪ ਦੇ ਸੰਪੂਰਨ ਹੋਣ ਦਾ ਸਮਾਂ ਆ ਗਿਆ ਹੈ। ਉਹ ਪ੍ਰਭੂ ਜਿਹੜਾ ਸਾਰੇ ਜਗਤ ਦਾ ਰਕਸ਼ਕ ਹੈ, ਤੁਹਾਡੀ ਵੀ ਸਹਾਇਤਾ ਕਰੇਗਾ। ਪਹਿਲਾਂ ਉਹ ਅਕਾਲ ਪੁਰਖ ਪ੍ਰਭੂ ਜਗਤ ਦੇ ਉੱਧਾਰ ਤੇ ਧਰਮ ਦੀ ਰੱਖਿਆ ਲਈ ਅਨੰਤ ਸ਼ਕਤੀਆਂ ਬਖਸ਼ ਕੇ ਸਤਿਗੁਰੂ ਨਾਨਕ ਦੇਵ ਜੀ ਨੂੰ ਭੇਜੇਗਾ। ਉਹਨਾਂ ਦੀਆਂ 9 ਗੱਦੀਆਂ ਹੋਣਗੀਆਂ ਤੇ 10ਵੀਂ ਜੋਤ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਪ੍ਰਗਟ ਹੋਣਗੇ। ਮਹਾਨ ਤੇਜਸਵੀ, ਮਹਾਨ ਸੂਰਮੇ ਅਤੇ ਉਹ ਕਰਤੱਵ ਜਿਹੜੇ ਇੱਕ ਮਨੁੱਖ ਤੋਂ ਹੋਣੇ ਸੰਭਵ ਨਹੀਂ ਹੈ, ਉਹ ਇਹੀ ਕਰਕੇ ਵਿਖਾਉਣਗੇ। ਹੇ ਦੇਵਤਿਓ, ਤੁਸੀਂ ਵੀ ਮਾਤ ਲੋਕ ਵਿੱਚ ਜਾ ਕੇ ਮਨੁੱਖ ਦਾ ਸਰੀਰ ਧਾਰਨ ਕਰੋ ਤੇ ਇਹਨਾਂ ਦੀ ਫੌਜ ਵਿੱਚ ਭਰਤੀ ਹੋਵੋ। ਇਹ ਜੋ ਧਰਮ ਯੁੱਧ ਰਚਣਗੇ, ਉਸ ਵਿੱਚ ਨਾਲ ਲੜ ਕੇ ਸ਼ਹੀਦੀਆਂ ਪ੍ਰਾਪਤ ਕਰੋ, ਫਿਰ ਤੁਸੀਂ ਅਮਰ ਹੋ ਜਾਓਗੇ। ਦੇਵਤੇ ਇਹ ਸਾਰੀ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਬੇਨਤੀ ਕੀਤੀ ਕਿ ਐਸਾ ਤਪਸਵੀ ਕੌਣ ਹੈ, ਕਿਸ ਤਰ੍ਹਾਂ ਦੀ ਇੱਛਾ ਨੂੰ ਰੱਖ ਕੇ ਇਸ ਨੇ ਤਪੱਸਿਆ ਸ਼ੁਰੂ ਕੀਤੀ ਹੈ।
ਤੇ ਇਹ ਕਦੋਂ ਤੋਂ ਕਰ ਰਿਹਾ ਹੈ? ਆਪ ਕਿਰਪਾ ਕਰਕੇ ਸਾਨੂੰ ਸਾਰੀ ਕਥਾ ਸੁਣਾਓ। ਤਦ ਦੇਵਤਿਆਂ ਦੀ ਗੱਲ ਸੁਣ ਕੇ ਬ੍ਰਹਮਾ ਜੀ ਨੇ ਕਿਹਾ, ਦੇਵਤਿਓ, ਬੜੇ ਹੀ ਸਤਿਕਾਰ ਨਾਲ ਕਥਾ ਸਰਵਣ ਕਰੋ। ਇਹ ਬਹੁਤ ਪੁਰਾਣੀ ਕਥਾ ਹੈ। ਜਦੋਂ ਸਤਯੁਗ ਦਾ ਅੱਧ ਸਮਾਂ ਸੀ, ਉਸ ਸਮੇਂ ਰਾਖਸ਼ ਬਹੁਤ ਬਲੀ ਸਨ ਤੇ ਉਹਨਾਂ ਨੇ ਮਾਤ ਲੋਕ, ਪਤਾਲ ਲੋਕ, ਸਵਰਗ ਲੋਕ ਤਿੰਨਾਂ ਨੂੰ ਯੁੱਧ ਕਰਕੇ ਜਿੱਤ ਲਿਆ ਸੀ। ਇਹ ਬੜੇ ਹੀ ਦੁਸ਼ਟ ਤੇ ਪਾਪੀ ਸਨ। ਇਹਨਾਂ ਨੇ ਹਰ ਥਾਂ ਤੇ ਉਪਦਰਵ ਸ਼ੁਰੂ ਕਰ ਦਿੱਤੇ। ਤੁਹਾਨੂੰ ਮਾਰ ਕੁੱਟ ਕੇ ਸਵਰਗ ਲੋਕ ਤੋਂ ਕੱਢ ਦਿੱਤਾ। ਤੁਸੀਂ ਵਿਆਕੁਲ ਤੇ ਦੁਖੀ ਹੋ ਕੇ ਭਗਵਤੀ ਮਾਤਾ ਜੀ ਦੇ ਕੋਲ ਗਏ ਤੇ ਆਪਣੀ ਦੁੱਖ ਭਰੀ ਵਿਅਥਾ ਮਾਤਾ ਨੂੰ ਸੁਣਾਈ। ਦੁਰਗਾ ਮਾਤਾ ਤੁਹਾਡੀ ਦਰਦ ਭਰੀ ਕਥਾ ਸੁਣ ਕੇ ਦਿਆਲੂ ਹੋ ਗਈ ਤੇ ਕਹਿਣ ਲੱਗੀ ਕਿ ਦੇਵਤਿਓ, ਘਬਰਾਓ ਨਾ, ਮੈਂ ਰਾਖਸ਼ਾਂ ਨਾਲ ਯੁੱਧ ਕਰਕੇ ਮਾਰ ਦੇਵਾਂਗੀ ਤੇ ਫਿਰ ਤੁਹਾਨੂੰ ਇੰਦਰਲੋਕ ਦਾ ਰਾਜ ਦਿਲਾਵਾਂਗੀ। ਦੇਵਤੇ ਸ਼ਕਤੀ ਨੂੰ ਨਮਸਕਾਰ ਕਰਕੇ ਪ੍ਰਸੰਨ ਹੋ ਕੇ ਵਾਪਸ ਚਲੇ ਗਏ। ਤਦ ਦੇਵੀ ਨੇ ਸੋਚਿਆ ਕਿ ਹੁਣ ਯੁੱਧ ਦਾ ਕਾਰਨ ਵੀ ਬਣਾਈਏ। ਤਾਂ ਦੇਵੀ ਨੂੰ ਇੱਕ ਤਰੀਕਾ ਸਮਝ ਆਇਆ ਤੇ ਦੇਵੀ ਇੱਕ ਅਤਿ ਸੁੰਦਰੀ ਮੋਹਣੀ ਸੂਰਤ ਬਣਾ ਕੇ, ਕੀਮਤੀ ਆਭੂਸ਼ਣ ਤੇ ਪੋਸ਼ਾਕ ਪਾ ਕੇ, ਹਾਰ ਸ਼ਿੰਗਾਰ ਕਰਕੇ, ਆਪਣੇ ਆਪ ਨੂੰ ਸਜਾ ਕੇ, ਹੱਥ ਵਿੱਚ ਤੀਰ ਕਮਾਨ ਉਠਾ ਕੇ ਇੱਕ ਪਹਾੜ ਦੀ ਚੋਟੀ ਤੇ ਜਾ ਬੈਠੀ। ਤ੍ਰਿਲੋਕੀ ਦੇ ਰਾਜੇ ਸੁੰਭ ਦੇ ਭਰਾ ਨਿਸ਼ੁੰਭ ਨੇ ਇਸ ਮਨਮੋਹਣੀ ਨੂੰ ਵੇਖਿਆ ਤੇ ਵੇਖ ਕੇ ਬੜਾ ਹੈਰਾਨ ਹੋਇਆ ਅਤੇ ਸੁੰਦਰੀ ਦੇ ਕੋਲ ਗਿਆ ਤੇ ਕਿਹਾ ਕਿ ਤੂੰ ਇੱਥੇ ਬੈਠੀ ਕੀ ਕਰ ਰਹੀ ਹੈ? ਚੱਲ, ਮੇਰਾ ਭਰਾ ਸੁੰਭ ਤਿੰਨਾਂ ਲੋਕਾਂ ਦਾ ਰਾਜਾ ਹੈ, ਚੱਲ ਕੇ ਉਸ ਨਾਲ ਵਿਆਹ ਕਰਾ ਲੈ ਤੇ ਤੂੰ ਉਹਦੀ ਰਾਣੀ ਬਣ ਜਾਵੇਂਗੀ। ਤਾਂ ਦੇਵੀ ਨੇ ਕਿਹਾ, ਮੈਂ ਵਿਆਹ ਉਸ ਨਾਲ ਕਰਾਂਗੀ ਜੋ ਮੈਨੂੰ ਯੁੱਧ ਕਰਕੇ ਜਿੱਤ ਲਵੇਗਾ। ਇਹ ਸੁਣ ਕੇ ਨਿਸ਼ੁੰਭ ਦੌੜਿਆ ਹੋਇਆ ਆਪਣੇ ਭਰਾ ਕੋਲ ਗਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਪਹਾੜੀ ਉੱਤੇ ਇੱਕ ਅਤੀ ਸੁੰਦਰ ਮਨਮੋਹਣੀ ਨੌਜਵਾਨ ਇਸਤਰੀ ਵੇਖ ਕੇ ਆਇਆ ਹਾਂ। ਉਸ ਦੀ ਸੁੰਦਰਤਾ ਦੇ ਬਰਾਬਰ ਤਿੰਨਾਂ ਲੋਕਾਂ ਵਿੱਚ ਕੋਈ ਨਹੀਂ ਹੈ। ਉਸ ਦੇ ਸਾਹਮਣੇ ਸੂਰਜ ਚੰਦ ਵੀ ਸ਼ਰਮਿੰਦਾ ਹੋ ਜਾਣ। ਭਰਾ ਜੀ, ਆਪ ਦੇ ਕੋਲ ਤਾਂ ਹੋਰ ਸਾਰੇ ਰਤਨ ਹਨ, ਇੱਕ ਇਸਤਰੀ ਰਤਨ ਨਹੀਂ ਹੈ, ਜਿਸ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਜਿਵੇਂ ਹੋ ਸਕੇ ਇਸ ਰਤਨ ਨੂੰ ਪ੍ਰਾਪਤ ਕਰਕੇ ਸੁੱਖ ਪਾਓ ਤੇ ਤਿੰਨਾਂ ਲੋਕਾਂ ਵਿੱਚ ਆਪਣਾ ਜਸ ਵਧਾਓ। ਸੁੰਭ ਨੇ ਇਹ ਸੁਣ ਕੇ ਧੂਮਰ ਨਰੈਣ ਨੂੰ ਭੇਜਿਆ, ਜੋ ਕਿ ਇੱਕ ਬਹੁਤ ਵੱਡਾ ਬਲੀ ਤੇ ਤਾਕਤਵਰ ਦੈਂਤ ਸੀ। ਉਸ ਦੇ ਨਾਲ ਫੌਜ ਨੂੰ ਵੀ ਭੇਜਿਆ, ਜਿਸ ਨੇ ਪਹਾੜ ਦੇ ਕੋਲ ਜਾ ਕੇ ਕਿਹਾ, ਜਾਂ ਤਾਂ ਤਿੰਨਾਂ ਲੋਕਾਂ ਦੇ ਰਾਜੇ ਸੁੰਭ ਨੂੰ ਵਰ ਲੈ ਜਾਂ ਫਿਰ ਯੁੱਧ ਕਰਨ ਲਈ ਤਿਆਰ ਹੋ ਜਾ। ਇਹ ਸੁਣਦਿਆਂ ਹੀ ਦੇਵੀ ਸ਼ੇਰ ਉੱਤੇ ਸਵਾਰ ਹੋ ਕੇ ਪਹਾੜ ਤੋਂ ਥੱਲੇ ਉਤਰੀ। ਤਦ ਦੋਨੋਂ ਪਾਸੇ ਯੁੱਧ ਆਰੰਭ ਹੋ ਗਿਆ ਤੇ ਦੇਵੀ ਨੇ ਧੂਮਰ ਨੈਣ ਨੂੰ ਮਾਰ ਦਿੱਤਾ। ਰਾਖਸ਼ਾਂ ਦੀ ਫੌਜ ਵਿੱਚ ਹਾਹਾਕਾਰ ਮਚ ਗਈ। ਇੱਕ ਦੈਂਤ ਦੌੜ ਕੇ ਸੁੰਭ ਕੋਲ ਗਿਆ ਤੇ ਉਸ ਨੂੰ ਧੂਮਰ ਨੈਣ ਦੇ ਮਰ ਜਾਣ ਦੀ ਖਬਰ ਦਿੱਤੀ। ਇਹ ਸੁਣ ਕੇ ਸੁੰਭ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਚੰਡ ਮੁੰਡ ਨੂੰ ਬਹੁਤ ਸਾਰੀ ਫੌਜ ਦੇ ਕੇ ਭੇਜਿਆ ਤੇ ਹੁਕਮ ਦਿੱਤਾ, ਤੁਸੀਂ ਉਸ ਮਨਮੋਹਣੀ ਨੂੰ ਪਕੜ ਕੇ ਮੇਰੇ ਕੋਲ ਲੈ ਕੇ ਆਓ। ਫਿਰ ਦੋਵੇਂ ਦੈਂਤ ਆਪਣੇ ਬਲੀ ਯੋਧਿਆਂ ਦੇ ਨਾਲ ਉਸ ਪਹਾੜ ਕੋਲ ਚਲੇ ਗਏ ਜਿੱਥੇ ਦੇਵੀ ਬੈਠੀ ਸੀ। ਚੰਡ ਮੁੰਡ ਦੀ ਫੌਜ ਨੇ ਦੇਵੀ ਨੂੰ ਘੇਰ ਲਿਆ। ਤਦ ਦੋਹਾਂ ਪਾਸੋਂ ਬੜੇ ਜ਼ੋਰ ਦੀ ਲੜਾਈ ਸ਼ੁਰੂ ਹੋ ਗਈ ਤੇ ਕੁਝ ਹੀ ਦੇਰ ਵਿੱਚ ਦੇਵੀ ਨੇ ਚੰਡ ਮੁੰਡ ਤੇ ਬਾਕੀ ਸਾਥੀਆਂ ਨੂੰ ਮਾਰ ਦਿੱਤਾ। ਕੇਵਲ ਇੱਕ ਰਾਖਸ਼ ਬਚ ਗਿਆ, ਜਿਸ ਨੇ ਸਾਰੀ ਗੱਲ ਸੁੰਭ ਨਿਸੁੰਭ ਨੂੰ ਜਾ ਕੇ ਦੱਸੀ। ਤਦ ਇਹ ਦੋਵੇਂ ਭਰਾ ਘਬਰਾ ਗਏ ਕਿ ਇਹ ਮਹਾਨ ਬਲੀ ਕੋਈ ਇਸਤਰੀ ਹੈ, ਇਸ ਦਾ ਮੁਕਾਬਲਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਤਦ ਇਹਨਾਂ ਦੋਹਾਂ ਨੇ ਵੱਡੇ ਵੱਡੇ ਰਾਖਸ਼ਾਂ ਦੀ ਸਭਾ ਬੁਲਾਈ। ਸੁੰਭ ਨੇ ਯੁੱਧ ਤੇ ਚੰਡ ਮੁੰਡ ਧੂਮਰ ਨੈਣ ਦੀ ਮਰਨ ਦੀ ਸਾਰੀ ਗੱਲ ਦੱਸੀ। ਸੁੰਭ ਨੇ ਬੜੇ ਜ਼ੋਰ ਨਾਲ ਕਿਹਾ, ਹੇ ਭਾਈਓ, ਬੜੇ ਸ਼ਰਮ ਦੀ ਗੱਲ ਹੈ, ਇੱਕ ਇਸਤਰੀ ਸਾਡੇ ਬਹੁਤ ਸਾਰੇ ਬਲੀ ਦੈਂਤਾਂ ਨੂੰ ਮਾਰ ਕੇ ਪਹਾੜ ਦੇ ਉੱਤੇ ਯੁੱਧ ਕਰਨ ਨੂੰ ਤਿਆਰ ਬੈਠੀ ਹੈ। ਜੇ ਉਹ ਸਾਨੂੰ ਇਵੇਂ ਹੀ ਮਾਰਦੀ ਰਹੀ ਤਾਂ ਅਸੀਂ ਸਾਰੇ ਖਤਮ ਹੋ ਜਾਵਾਂਗੇ ਤੇ ਸਾਡਾ ਤਿੰਨਾਂ ਲੋਕਾਂ ਦਾ ਰਾਜ ਨਸ਼ਟ ਹੋ ਜਾਵੇਗਾ। ਸਾਰੇ ਵਿਚਾਰ ਕਰਕੇ ਦੱਸੋ, ਇਸ ਇਸਤਰੀ ਦਾ ਮੁਕਾਬਲਾ ਕਿਸ ਤਰ੍ਹਾਂ ਕਰੀਏ? ਕਾਫੀ ਚਿਰ ਤੱਕ ਵਿਚਾਰ ਹੁੰਦੀ ਰਹੀ ਤੇ ਅਖੀਰ ਸਾਰਿਆਂ ਨੇ ਫੈਸਲਾ ਕੀਤਾ ਕਿ ਰਕਤ ਬੀਜ ਨੂੰ, ਜੋ ਉਸ ਵਕਤ ਮਾਤ ਲੋਕ ਦਾ ਰਾਜਾ ਸੀ, ਯੁੱਧ ਲਈ ਭੇਜਿਆ ਜਾਵੇ। ਇਹ ਉਸ ਵਕਤ ਦੇ ਰਾਖਸ਼ਾਂ ਵਿੱਚੋਂ ਮਹਾਨ ਤੇ ਵੱਡਾ ਬਲੀ ਸੀ। ਰਕਤ ਬੀਜ ਨੇ ਤਪੱਸਿਆ ਕਰਕੇ ਵਰ ਲਿਆ ਹੋਇਆ ਸੀ ਕਿ ਮੈਂ ਤੀਰ ਤਲਵਾਰ ਕਿਸੇ ਵੀ ਹਥਿਆਰ ਨਾਲ ਨਾ ਮਾਰਾਂ। ਜਿਤਨੇ ਵੀ ਸ਼ਸਤਰ ਨਾਲ ਖੂਨ ਦੀਆਂ ਬੂੰਦਾਂ ਡਿੱਗਣ, ਓਨੇ ਹੀ ਰਕਤ ਬੀਜ ਸ਼ਸਤਰਧਾਰੀ ਮੇਰੇ ਵਰਗੇ ਹੋਰ ਪੈਦਾ ਹੋ ਜਾਣ।
ਫਿਰ ਇਹ ਗੱਲ ਸਭ ਨੂੰ ਪਸੰਦ ਆਈ ਤੇ ਸਾਰਿਆਂ ਨੇ ਬਹੁਤ ਹੀ ਮਾਣ ਨਾਲ ਰਕਤ ਬੀਜ ਨੂੰ ਯੁੱਧ ਕਰਨ ਵਾਸਤੇ ਭੇਜ ਦਿੱਤਾ। ਦੋਨਾਂ ਪਾਸੋਂ ਬੜਾ ਹੀ ਜ਼ੋਰਦਾਰ ਭਿਆਨਕ ਯੁੱਧ ਆਰੰਭ ਹੋ ਗਿਆ। ਇੱਕ ਪਾਸੇ ਦੇਵੀ ਆਪਣੀ ਪੂਰੀ ਸ਼ਕਤੀ ਨਾਲ ਯੁੱਧ ਕਰ ਰਹੀ ਸੀ ਤੇ ਦੂਜੇ ਪਾਸੇ ਦੇਵੀ ਨੂੰ ਮਾਰਨ ਵਾਸਤੇ ਰਾਖਸ਼ ਹਮਲਾ ਕਰ ਰਹੇ ਸਨ। ਮਾਰੋ ਮਾਰੋ ਦਾ ਨਾਰਾ ਲਗਾ ਕੇ ਅੰਧਾ ਧੁੰਦ ਬਾਣ ਚਲਾ ਰਹੇ ਸਨ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਚੰਡੀ ਚਰਿੱਤਰ ਵਿੱਚ ਲਿਖਿਆ ਹੈ, ਜਦੋਂ ਦੇਵੀ ਇੱਕ ਸ਼ਕਤੀ ਬਾਣ ਛੱਡਦੀ ਸੀ ਤਾਂ ਇੱਕ ਦੇ 10, 10 ਦੇ 100, 100 ਦੇ 1000, 1000 ਦੇ ਲੱਖ ਤੀਰ ਬਣ ਕੇ ਦੈਂਤਾਂ ਦੇ ਸੀਨੇ ਵਿੱਚ ਜਾ ਵੱਜਦੇ ਸੀ। ਥੋੜ੍ਹੇ ਹੀ ਦਿਨਾਂ ਵਿੱਚ ਦੇਵੀ ਨੇ ਬਹੁਤ ਸਾਰੇ ਰਾਖਸ਼ ਮਾਰ ਦਿੱਤੇ। ਪੁਰਾਣਾਂ ਦੇ ਵਿੱਚ ਦੈਂਤਾਂ ਦੇ ਬਾਰੇ ਲਿਖਿਆ ਹੈ ਕਿ 16 ਦੇ ਅੱਗੇ 9 ਜ਼ੀਰੋ ਲਗਾਓ, ਜਿੰਨੀ ਸੰਖਿਆ ਬਣਦੀ ਹੈ ਉਨੇ ਰਾਖਸ਼ ਦੇਵੀ ਨੇ ਮਾਰ ਦਿੱਤੇ ਸੀ। ਦੂਜੇ ਪਾਸੇ ਜਦੋਂ ਰਕਤ ਬੀਜ ਨੂੰ ਤੀਰ ਲੱਗਿਆ ਤਾਂ ਜਿਤਨੀਆਂ ਖੂਨ ਦੀਆਂ ਬੂੰਦਾਂ ਧਰਤੀ ਤੇ ਡਿੱਗੀਆਂ, ਉਤਨੇ ਰਕਤ ਬੀਜ ਹੋਰ ਖੜ੍ਹੇ ਹੋ ਗਏ। ਦੇਵੀ ਹੁਣ ਸ਼ਕਤੀ ਨਾਲ ਲੱਖਾਂ ਤੀਰ ਮਾਰ ਰਹੀ ਸੀ, ਪਰ ਅਸਲ ਵਿੱਚ ਲੱਖਾਂ ਕਰੋੜਾਂ ਰਾਖਸ਼ਾਂ ਨੂੰ ਹੋਰ ਜਨਮ ਦੇ ਰਹੀ ਸੀ। ਤੇ ਫਿਰ ਇਹ ਹੋਇਆ ਕਿ ਥੋੜ੍ਹੇ ਜਿਹੇ ਵਕਤ ਵਿੱਚ ਧਰਤੀ ਰਕਤ ਬੀਜ ਦੈਂਤਾਂ ਨਾਲ ਭਰ ਗਈ ਤੇ ਦੇਵੀ ਇਹ ਵੇਖ ਕੇ ਹੈਰਾਨ ਹੋ ਗਈ ਕਿ ਮੈਂ ਤਾਂ ਲੱਖਾਂ ਦੈਂਤਾਂ ਨੂੰ ਮਾਰ ਰਹੀ ਹਾਂ, ਪਰ ਇਹ ਤਾਂ ਵੱਧਦੇ ਹੀ ਜਾ ਰਹੇ ਹਨ। ਤਦ ਦੇਵੀ ਨੇ ਅੰਤਰ ਧਿਆਨ ਹੋ ਕੇ ਵੇਖਿਆ ਤੇ ਸੋਚਿਆ ਕਿ ਜਦ ਤੱਕ ਹੋਰ ਤਪੱਸਿਆ ਕਰਕੇ ਹੋਰ ਬਲ ਪ੍ਰਾਪਤ ਨਾ ਕਰਾਂ, ਇਹਨਾਂ ਨੂੰ ਮਾਰਨਾ ਬਹੁਤ ਕਠਿਨ ਹੈ। ਤਾਂ ਦੇਵੀ ਅਲੋਪ ਹੋ ਗਈ ਤੇ ਵਿੰਧਿਆਚਲ ਪਰਬਤ ਦੇ ਇੱਕ ਗੁਫਾ ਵਿੱਚ ਗੁਪਤ ਰੂਪ ਨਾਲ ਤਪੱਸਿਆ ਕਰਨ ਲੱਗ ਪਈ। ਯੁੱਧ ਦੇ ਮੈਦਾਨ ਨੂੰ ਖਾਲੀ ਵੇਖ ਕੇ ਰਾਖਸ਼ਾਂ ਨੂੰ ਬੜੀ ਸ਼ਰਮਿੰਦਗੀ ਹੋਈ ਕਿ ਇੱਕ ਇਸਤਰੀ ਸਾਡੇ ਬੇਅੰਤ ਰਾਖਸ਼ਾਂ ਨੂੰ ਮਾਰ ਕੇ ਚਲੀ ਗਈ ਹੈ, ਅਸੀਂ ਉਸ ਦਾ ਕੁਝ ਵੀ ਵਿਗਾੜ ਨਹੀਂ ਸਕੇ। ਤਦ ਰਾਜੇ ਸੁੰਭ ਨੇ ਬਹੁਤ ਹੀ ਵੱਡੇ ਬਲੀ ਰਾਖਸ਼ਾਂ ਨੂੰ ਬੁਲਾਇਆ ਤੇ ਸਾਰੀ ਸੈਨਾ ਦੇ ਕੇ ਹੁਕਮ ਦਿੱਤਾ, ਜਾਓ ਧਰਤੀ ਦੇ ਕੋਣੇ-ਕੋਣੇ ਤੇ ਫਿਰੋ, ਜੇ ਨਾ ਮਿਲੇ ਤਾਂ ਪਹਾੜਾਂ ਤੇ ਚੜ੍ਹ ਜਾਓ ਤੇ ਉਸ ਇਸਤਰੀ ਨੂੰ ਚੰਗੀ ਤਰ੍ਹਾਂ ਲੱਭੋ। ਜੇ ਉਹ ਕਿਤੇ ਮਿਲੇ ਤਾਂ ਉਸ ਇਸਤਰੀ ਨੂੰ ਮਾਰ ਦਿਓ ਜਾਂ ਮੇਰੇ ਕੋਲ ਲੈ ਕੇ ਆਓ। ਪਕੜਨ ਜਾਂ ਮਾਰਨ ਤੋਂ ਬਿਨਾਂ ਬਿਲਕੁਲ ਵੀ ਵਾਪਸ ਨਹੀਂ ਆਵਣਾ। ਰਾਜੇ ਸੁੰਭ ਦਾ ਹੁਕਮ ਪਾ ਕੇ ਸਾਰੇ ਰਾਖਸ਼ ਧਰਤੀ ਤੇ ਦੇਵੀ ਨੂੰ ਲੱਭਣ ਲੱਗੇ। ਸਾਰੀ ਧਰਤੀ ਛਾਣ ਮਾਰੀ, ਪਰ ਦੇਵੀ ਨਾ ਲੱਭੀ। ਫਿਰ ਪਹਾੜਾਂ ਤੇ ਜਾ ਚੜ੍ਹੇ, ਬਹੁਤ ਲੱਭਿਆ ਪਰ ਦੇਵੀ ਕਿਤੇ ਵੀ ਨਹੀਂ ਦਿਸੀ। ਦੇਵੀ ਨੂੰ ਲੱਭਦੇ ਲੱਭਦੇ ਰਾਖਸ਼ ਸਮੁੰਦ ਪਰਬਤ ਤੇ ਜਾ ਚੜ੍ਹੇ। ਉੱਥੇ ਜਾ ਕੇ ਕੀ ਵੇਖਿਆ ਕਿ ਇੱਕ ਸਾਧੂ ਬੈਠੇ ਤਪੱਸਿਆ ਕਰ ਰਹੇ ਹਨ। ਉਹਨਾਂ ਦੇ ਦਰਮਿਆਨ ਮਹਾਨ ਤੇਜਸਵੀ ਇੱਕ ਸਾਧੂ ਅੱਖ ਬੰਦ ਕਰਕੇ ਬੈਠਾ ਹੈ। ਰਾਖਸ਼ਾਂ ਨੂੰ ਸ਼ੱਕ ਪਿਆ ਕਿ ਉਹ ਇਸਤਰੀ ਇੱਥੇ ਜ਼ਰੂਰ ਆਈ ਹੈ ਤੇ ਇਹਨੇ ਉਸ ਇਸਤਰੀ ਨੂੰ ਸ਼ਰਨ ਦਿੱਤੀ ਹੈ। ਫਿਰ ਦੋਵੇਂ ਰਾਖਸ਼ ਬੋਲੇ, ਹੇ ਤਪਸਵੀ, ਇੱਕ ਇਸਤਰੀ ਜੋ ਬਹੁਤ ਹੀ ਸੁੰਦਰ ਹੈ, ਉਸਨੇ ਸਾਡੇ ਬਹੁਤ ਸਾਰੇ ਰਾਖਸ਼ ਯੁੱਧ ਕਰਕੇ ਮਾਰ ਦਿੱਤੇ ਹਨ ਤੇ ਹੁਣ ਉਹ ਇੱਥੇ ਆ ਕੇ ਛੁਪੀ ਹੈ। ਉਹ ਜ਼ਰੂਰ ਇੱਥੇ ਆਈ ਹੈ ਤੇ ਤੁਸੀਂ ਉਹਨੂੰ ਜ਼ਰੂਰ ਲੁਕੋਇਆ ਹੈ। ਤੁਸੀਂ ਉਸ ਬਾਰੇ ਦੱਸੋ ਤਾਂ ਕਿ ਉਹਦੇ ਨਾਲ ਅਸੀਂ ਬਦਲਾ ਲਈਏ, ਉਸ ਨੂੰ ਪਕੜ ਕੇ ਆਪਣੇ ਰਾਜੇ ਕੋਲ ਲੈ ਜਾਈਏ। ਇਹ ਗੱਲ ਸੁਣ ਕੇ ਤਪਸਵੀ ਨੇ ਅੱਖਾਂ ਖੋਲ੍ਹੀਆਂ ਤੇ ਕਿਹਾ ਕਿ ਐ ਮੂਰਖੋ, ਕੀ ਗੱਲ ਕਰ ਰਹੇ ਹੋ? ਉਹ ਤਾਂ ਈਸ਼ਵਰ ਦੀ ਮਹਾਨ ਸ਼ਕਤੀ ਹੈ, ਜੋ ਉਹਨੂੰ ਸ਼ਰਧਾ ਨਾਲ ਸਿਮਰਦੇ ਹਨ, ਉਹਨਾਂ ਨੂੰ ਨਿਹਾਲ ਕਰਦੀ ਹੈ। ਜਦੋਂ ਭਿਆਨਕ ਰੂਪ ਧਾਰਨ ਕਰੇਗੀ ਤਦ ਸਭ ਰਾਖਸ਼ਾਂ ਦਾ ਨਾਸ਼ ਕਰ ਦੇਵੇਗੀ। ਇਹ ਸ਼ਬਦ ਸੁਣ ਕੇ ਰਾਖਸ਼ਾਂ ਨੂੰ ਬਹੁਤ ਗੁੱਸਾ ਆਇਆ ਤੇ ਸੈਨਾ ਨੂੰ ਹੁਕਮ ਦਿੱਤਾ ਕਿ ਇਸ ਤਪਸਵੀ ਸਾਧੂ ਨੂੰ ਪਕੜੋ। ਰਾਖਸ਼ ਹੁਕਮ ਪਾ ਕੇ ਜਦੋਂ ਸਾਧੂ ਨੂੰ ਪਕੜਨ ਵਧੇ ਤਾਂ ਸਾਧੂ ਜੀ ਉੱਠੇ, ਇੱਕ ਓੰਕਾਰ ਕਹਿ ਕੇ ਆਕਾਸ਼ ਵੱਲ ਵੇਖਿਆ ਤੇ ਕਿਹਾ ਕਿ ਹੇ ਪ੍ਰਭੂ, ਮੇਰੀ ਸਹਾਇਤਾ ਕਰੋ। ਇਹ ਪੁਕਾਰ ਕਰਨ ਦੀ ਦੇਰ ਸੀ ਕਿ ਆਕਾਸ਼ ਵਿੱਚ ਬੜਾ ਵੱਡਾ ਚਾਨਣਾ ਹੋਇਆ ਤੇ ਇੱਕ ਮਹਾਨ ਤੇਜਸਵੀ ਅਗੰਮ ਸਰੂਪ ਸੂਰਮਾ, ਜਿਸ ਦੇ ਹੱਥ ਵਿੱਚ ਇੱਕ ਧਨੁਸ਼ ਬਾਣ ਸੀ, ਉਹ ਪ੍ਰਗਟ ਹੋ ਕੇ ਸਾਹਮਣੇ ਆਣ ਕੇ ਖੜ੍ਹਾ ਹੋ ਗਿਆ। ਦੋ ਹੱਥ ਜੋੜ ਕੇ ਤਪਸਵੀ ਸਾਧੂ ਨੂੰ ਨਮਸਕਾਰ ਕੀਤੀ ਤੇ ਪੁੱਛਿਆ, ਪਿਤਾ ਜੀ, ਮੇਰੇ ਲਈ ਕੀ ਹੁਕਮ ਹੈ? ਤਦ ਸਾਧੂ ਜੀ ਨੇ ਕਿਹਾ ਕਿ ਪੁੱਤਰ, ਇਹ ਰਾਖਸ਼ ਮੈਨੂੰ ਪਕੜਨ ਤੇ ਮਾਰਨ ਲਈ ਤਿਆਰ ਹਨ। ਮੈਂ ਤਪੱਸਿਆ ਕਰ ਰਿਹਾ ਹਾਂ। ਜੇ ਇਹਨਾਂ ਨੂੰ ਸਰਾਪ ਦਿੰਦਾ ਹਾਂ ਤਾਂ ਮੇਰੀ ਤਪੱਸਿਆ ਛੀਣ ਹੁੰਦੀ ਹੈ। ਤੂੰ ਇਹਨਾਂ ਰਾਖਸ਼ਾਂ ਤੋਂ ਮੇਰੀ ਰੱਖਿਆ ਕਰ। ਇਹ ਮਹਾਨ ਬਲੀ ਸੂਰਮਾ, ਜੋ ਕਿ ਆਕਾਸ਼ ਮਾਰਗ ਤੋਂ ਆਇਆ ਸੀ, ਨਾਲ ਹੀ ਅਗਨ ਬਾਣ ਲੈ ਕੇ ਆਇਆ ਸੀ। ਉਹਨੇ ਅਗਨੀ ਬਾਣ ਦੀ ਬਰਸਾਤ ਸ਼ੁਰੂ ਕਰ ਦਿੱਤੀ। ਇਹ ਅਗਨੀ ਬਾਣ ਜਿਸ ਨੂੰ ਵੀ ਲੱਗਦਾ, ਉਸ ਨੂੰ ਅੱਗ ਲੱਗ ਜਾਂਦੀ ਸੀ ਤੇ ਉਹ ਸੜ ਕੇ ਸੁਆਹ ਹੋ ਜਾਂਦਾ ਸੀ। ਥੋੜ੍ਹੇ ਜਿਹੇ ਸਮੇਂ ਵਿੱਚ ਇਸ ਮਹਾਨ ਤੇਜਸਵੀ ਨੇ ਪਹਾੜ ਦੇ ਉੱਪਰ ਆਏ ਜਿੰਨੇ ਵੀ ਰਾਖਸ਼ ਸੀ, ਉਹ ਸਾਰੇ ਸਮਾਪਤ ਕਰ ਦਿੱਤੇ ਤੇ ਫਿਰ ਇਹ ਪਹਾੜ ਤੋਂ ਹੇਠਾਂ ਆਇਆ ਤੇ ਜਿਹੜੇ ਹੇਠਾਂ ਰਾਖਸ਼ ਸੀ, ਉਹਨਾਂ ਨੂੰ ਘੇਰ ਕੇ ਮਾਰਨ ਲੱਗਿਆ। ਇਸ ਨੇ ਬੇਅੰਤ ਰਾਖਸ਼ਾਂ ਨੂੰ ਅਗਨ ਬਾਣ ਨਾਲ ਸਾੜ ਕੇ ਸੁਆਹ ਕਰ ਦਿੱਤਾ ਤੇ ਥੋੜ੍ਹੇ ਜਿਹੇ ਰਾਖਸ਼ ਰਹਿ ਗਏ, ਜੋ ਕਿ ਉਂਗਲੀਆਂ ਨਾਲ ਗਿਣ ਸਕਦੇ ਸਨ। ਉਧਰ ਦੇਵੀ ਤਪ ਪੂਰਾ ਕਰਕੇ ਤੇ ਹੋਰ ਬਲ ਪ੍ਰਾਪਤ ਕਰਕੇ ਯੁੱਧ ਦੇ ਮੈਦਾਨ ਵਿੱਚ ਆ ਪਹੁੰਚੀ। ਇਹ ਵੇਖ ਕੇ ਦੇਵੀ ਹੈਰਾਨ ਹੋ ਗਈ ਕਿ ਮੈਂ ਅਰਬਾਂ ਦੈਂਤ ਛੱਡ ਕੇ ਆਈ ਸੀ, ਪਰ ਹੁਣ ਤਾਂ ਇਹ ਬਹੁਤ ਹੀ ਘੱਟ ਰਹਿ ਗਏ ਹਨ। ਦੂਜੇ ਪਾਸੇ ਵੇਖਿਆ ਤਾਂ ਪਤਾ ਲੱਗਾ ਕਿ ਇਹਨਾਂ ਰਾਖਸ਼ਾਂ ਨੂੰ ਕੋਈ ਸੂਰਬੀਰ ਮਾਰਦਾ ਆ ਰਿਹਾ ਹੈ। ਇਧਰੋਂ ਦੇਵੀ ਅੱਗੇ ਵਧੀ, ਦੋਹਾਂ ਨੇ ਬਾਕੀ ਬਚੇ ਰਾਖਸ਼ਾਂ ਨੂੰ ਖਤਮ ਕਰ ਦਿੱਤਾ। ਦੇਵੀ ਨੇ ਜਦੋਂ ਇਸ ਮਹਾਨ ਬਲੀ ਸੂਰਮੇ ਨੂੰ ਵੇਖਿਆ ਤਾਂ ਬਹੁਤ ਪ੍ਰਸੰਨ ਹੋਈ ਤੇ ਅੱਗੇ ਵਧ ਕੇ ਬਾਹਾਂ ਵਿੱਚ ਲੈ ਲਿਆ ਤੇ ਬੋਲੀ, ਹੇ ਤਪਸਵੀ ਦੇ ਪੁੱਤਰ, ਤੂੰ ਮਹਾਨ ਸ਼ਕਤੀਵਾਨ ਹੈ। ਜੋ ਕੰਮ ਮੈਂ ਨਹੀਂ ਕਰ ਸਕੀ, ਉਹ ਕੰਮ ਤੂੰ ਕੀਤਾ ਹੈ। ਤੂੰ ਇਹਨਾਂ ਦੁਸ਼ਟਾਂ ਨੂੰ ਦਮਨ, ਮਤਲਬ ਕਿ ਖਤਮ ਕੀਤਾ ਹੈ। ਮੈਂ ਤੇਰਾ ਨਾਮ dusht daman ਰੱਖਿਆ ਹੈ। ਫਿਰ ਦੇਵੀ ਬੋਲੀ, ਐ dusht daman, ਤੇਰਾ ਕੋਈ ਸਾਨੀ ਨਹੀਂ ਹੋਵੇਗਾ। ਤੇਰਾ ਇਹ ਸਰੀਰ ਅਮਰ ਹੋਵੇਗਾ ਤੇ ਲੱਖਾਂ ਸਾਲ ਬੁਢਾਪਾ ਨਹੀਂ ਆਵੇਗਾ। ਤੂੰ ਪਰਮੇਸ਼ਰ ਦੀ ਅੰਸ਼ ਵਿੱਚੋਂ ਅਵਤਾਰ ਧਾਰਨ ਕੀਤਾ ਹੈ ਤੇ ਅਣਗਿਣਤ ਰਾਖਸ਼ਾਂ ਨੂੰ ਮਾਰ ਕੇ ਮੇਰੀ ਸਹਾਇਤਾ ਕੀਤੀ ਹੈ। ਤੇਰਾ ਸ੍ਰਿਸ਼ਟੀ ਦੇ ਅੰਦਰ ਅਲੱਗ ਹੀ ਪੰਥ ਚੱਲੇਗਾ, ਉਦੋਂ ਮੈਂ ਵੀ ਤੇਰੇ ਕੋਲ ਆਵਾਂਗੀ। ਗੁਰੂ ਪਿਆਰਿਓ, ਇਹ ਦੇਵੀ ਫਿਰ ਮਾਤਾ ਸਾਹਿਬ ਦੇਵਾਂ ਦੇ ਰੂਪ ਵਿੱਚ ਇਸ ਧਰਤੀ ਤੇ ਆਈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਨੂੰ ਅਪਣਾਇਆ ਤੇ ਖਾਲਸਾ ਪੰਥ ਇਹਨਾਂ ਦੀ ਝੋਲੀ ਵਿੱਚ ਪਾਇਆ। ਅੱਜ ਇੱਕ ਅੰਮ੍ਰਿਤਧਾਰੀ ਖਾਲਸਾ ਰਹਿਤਵਾਨ ਹੈ ਤੇ ਇਹਨਾਂ ਦੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਨ ਤੇ ਮਾਤਾ ਸਾਹਿਬ ਕੌਰ ਜੀ ਹੈ। ਦੇਵੀ ਬੋਲੀ ਕਿ ਐ dusht daman, ਤੂੰ ਹੁਣ ਆਪਣੇ ਪਿਤਾ ਦੇ ਕੋਲ ਜਾ, ਜਿਸ ਨੇ ਤੈਨੂੰ ਬੁਲਾਇਆ ਹੈ, ਤੇ ਜਿਵੇਂ ਉਹ ਤੈਨੂੰ ਕਹਿਣਗੇ ਉਸ ਤਰ੍ਹਾਂ ਕਰ। ਤਦ dusht daman ਜੀ ਸਮੁੰਦ ਪਰਬਤ ਤੇ ਆ ਪਹੁੰਚੇ, ਜਿੱਥੇ ਸਮੁੰਦ ਰਿਸ਼ੀ ਜੀ ਤਪੱਸਿਆ ਕਰ ਰਹੇ ਸਨ, ਤੇ ਆ ਕੇ ਰਿਸ਼ੀ ਤੋਂ ਪੁੱਛਿਆ, ਪਿਤਾ ਜੀ, ਮੇਰੇ ਲਈ ਹੁਣ ਕੀ ਹੁਕਮ ਹੈ? ਰਾਖਸ਼ ਤਾਂ ਸਭ ਸਮਾਪਤ ਹੋ ਗਏ ਹਨ। ਤਦ ਸਮੁੰਦ ਰਿਸ਼ੀ ਬੋਲੇ, ਬੇਟਾ, ਤੈਨੂੰ ਦੇਵੀ ਨੇ ਬਹੁਤ ਵਰਦਾਨ ਦਿੱਤੇ ਹਨ। ਹੁਣ ਸਤਯੁਗ ਹੈ। ਜਦੋਂ ਕਲਯੁਗ ਆਏਗਾ ਤਾਂ ਉਸ ਦੇ 5000 ਵਰਸ ਬੀਤਣਗੇ, ਤਾਂ ਦੁਖੀ ਅਤੇ ਪੀੜਤ ਪ੍ਰਜਾ ਦੀ ਰੱਖਿਆ ਲਈ
ਅਕਾਲ ਪੁਰਖ ਪਰਮਾਤਮਾ ਬੇਦੀ ਵੰਸ਼ ਵਿੱਚ ਨਾਨਕ ਨਾਮ ਨਾਲ ਅਵਤਾਰ ਧਾਰਨ ਕਰਨਗੇ। ਉਹਨਾਂ ਦੀਆਂ 10 ਗੱਦੀਆਂ ਹੋਣਗੀਆਂ।
ਮੈਂ ਉਹਨਾਂ ਦੇ ਨੌਵੇਂ ਰੂਪ ਵਿੱਚ ਤੇਗ ਬਹਾਦਰ ਦੇ ਰੂਪ ਵਿੱਚ ਪ੍ਰਗਟ ਹੋਵਾਂਗਾ। ਉਦੋਂ ਇਹਨਾਂ ਰਾਖਸ਼ਾਂ ਨੇ ਫੇਰ ਮਨੁੱਖਾਂ ਨੂੰ ਪਰੇਸ਼ਾਨ ਕਰਨਾ ਹੈ, ਬੇਦੋਸ਼ੇ ਤੇ ਨਿਰਬਲ ਹਿੰਦੂਆਂ ਨੂੰ ਸਤਾਉਣਾ ਤੇ ਦੁਖੀ ਕਰਨਾ ਹੈ। ਉਸ ਸਮੇਂ ਮੈਂ ਤੈਨੂੰ ਫੇਰ ਬੁਲਾਵਾਂਗਾ। ਮੈਂ ਜਦੋਂ ਤੈਨੂੰ ਅਕਾਲ ਪੁਰਖ ਕੋਲੋਂ ਮੰਗਿਆ ਸੀ, ਮੇਰੇ ਹੱਥ ਵਿੱਚ ਸ਼ੇਰ ਦੀ ਖੱਲ ਸੀ ਤੇ ਤੇਰਾ ਪ੍ਰਕਾਸ਼ ਆਕਾਸ਼ ਤੋਂ ਹੋਇਆ ਹੈ। ਗੋ ਨਾਮ ਹੈ ਆਕਾਸ਼ ਦਾ ਤੇ ਬਿੰਦ ਨਾਮ ਹੈ ਪ੍ਰਕਾਸ਼ ਦਾ। ਇਸ ਵਾਸਤੇ ਉਸ ਵਕਤ ਤੇਰਾ ਨਾਮ ਗੋਬਿੰਦ ਸਿੰਘ ਹੋਵੇਗਾ ਤੇ ਤੂੰ ਹੁਣ ਹੇਮਕੁੰਟ ਤੇ ਜਾ ਕੇ ਤਪੱਸਿਆ ਕਰ। ਤਦ samund rishi ਤੋਂ ਆਗਿਆ ਲੈ ਕੇ dusht daman ਜੀ ਹੇਮਕੁੰਟ ਸਪਤ ਸਰੰਗ ਤੇ ਆ ਗਏ। ਅੰਮ੍ਰਿਤ ਸਰੋਵਰ ਵਿੱਚ ਧਨੁਸ਼ ਬਾਣ ਰੱਖ ਦਿੱਤਾ ਤੇ ਤਪੱਸਿਆ ਵਿੱਚ ਲੀਨ ਹੋ ਗਏ। ਬ੍ਰਹਮਾ ਜੀ ਬੋਲੇ, ਹੇ ਦੇਵਤਿਓ, ਇਸ ਤਰ੍ਹਾਂ ਇਹ ਮਹਾਨ ਸੂਰਵੀਰ dusht daman ਜੀ ਇਸ ਪਹਾੜ ਤੇ ਆ ਗਏ ਤੇ ਸਤਯੁਗ ਦੇ ਆਰੰਭ ਤੋਂ ਤਪੱਸਿਆ ਕਰ ਰਹੇ ਹਨ। ਇਹਨਾਂ ਦੀ ਦਵੈਤ ਭਾਵਨਾ ਮੁੱਕ ਚੁੱਕੀ ਹੈ ਤੇ ਸਭ ਇੱਛਾਵਾਂ ਨਾਸ ਹੋ ਗਈਆਂ ਹਨ। ਇਹਨਾਂ ਨੂੰ ਛੇਤੀ ਹੀ ਪਰਿਪੂਰਨ ਪਰਮਾਤਮਾ ਆਪਣੇ ਕੋਲ ਬੁਲਾ ਕੇ ਅਸੀਸਾਂ ਤੇ ਖੁਸ਼ੀਆਂ ਬਖਸ਼ਦਾ ਹੋਇਆ ਮਾਤ ਲੋਕ ਵਿੱਚ ਜ਼ੁਲਮ ਨੂੰ ਮਿਟਾਉਣ ਤੇ ਧਰਮ ਦੀ ਰੱਖਿਆ ਲਈ ਭੇਜ ਰਿਹਾ ਹੈ। ਗੁਰੂ ਪਿਆਰਿਓ, ਦੇਵਤੇ ਇਹ ਪੂਰੀ ਕਥਾ ਸੁਣ ਕੇ ਪ੍ਰਸੰਨ ਹੋਏ ਤੇ ਬ੍ਰਹਮਾ ਜੀ ਨੂੰ ਨਮਸਕਾਰ ਕਰਕੇ ਸਵਰਗ ਲੋਕ ਚਲੇ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।